ਪਰ ਰੁਖੀ ਰਹਿਣਾ ਜੀ ਪਿੰਡ ਦਾ ਮੇਰਾ ਬਨਹਾਉਰਾ ਜੀ ਪਰ ਰੁਖੀ ਮਹਾਰਾਜਾ ਜੀ ਸਿੰਘ ਦਾ ਘਰ ਤੇ ਰਹਿਣਾ ਰਟਾਇਰ ਹੋ ਕੇ ਮੈਂ ਜਾਂ ਪੁਲਿਸ ਨੂੰ ਇੱਥੇ ਰਹਿਣਾ ਜੀ ਮੈਂ ਆਟ ਕਰਦਿਆ ਸਾਡੀ ਰੱਖੀ ਨਹੀਂ ਜੀ ਇਹ ਦੋ ਘਰਾਂ ਨੇ ਮੇਰੇ ਸਾਹਮਣੇ ਇਹਨਾਂ ਦੇ ਘਰਾਟ ਨੇ ਇਹਨਾਂ ਦਾ ਆਸਮੇ ਰਵਾ ਕਿ ਅਸੀਂ ਕਈ ਜਣੇ ਵਿਚ ਪੈ ਕੇ ਉਹਨੂੰ ਦੂਜੇ ਨੂੰ ਬਿਜਲੀ ਬੋਰਡ ਚ ਲੱਗਿਆ ਹੋਇਆ ਮੁੰਡਾ ਜਗਰਾਤ ਸਿੰਘ ਉਹਨੂੰ ਕਿਹਾ ਵੀ ਤੁਸੀਂ ਧੱਕਾ ਨਾ ਕਰੋ ਤੁਸੀਂ ਮੁਲਾਜ਼ਮ ਐ ਇਹ ਚਲੋ ਘਰਾਟ ਦੇ ਕੰਮ ਕਰਦਾ ਬੰਦਾ ਰਜਗਾਰ ਲੱਗਿਆ ਹੋਇਆ ਇਹਦੇ ਨਾਲ ਧੱਕਾ ਕਿਉਂ ਕਰਦੇ ਹੋ ਉਹ ਸਾਨੂੰ ਕਹਿੰਦਾ ਤੇਰਾ ਤੁਸੀਂ ਵਿੱਚ ਕਿਉਂ ਆਏ ਸਾਡੇ ਰਿਸ਼ਤੇ ਦਾ ਆਉਣ ਨਾ ਆਉਣ ਮੈਨੂੰ ਇਹਨਾਂ ਨੇ ਬੁਲਾ ਲਿਆ ਸੀ ਵੀ ਸਾਡਾ ਆਸਮੇ ਰਾਜੀ ਨਮਾ ਖਰਾ ਦੋ ਉਹ ਮੈਂ ਇਹਨਾਂ ਦਾ ਕਿਹਾ ਵੀ ਚਲ ਕੋਈ ਗੱਲ ਨਹੀਂ ਲੜਦੇ ਨਹੀਂ ਹੁੰਦੇ ਮੈਂ ਸਾਰੀ ਉਹ ਮੈਕਮੇਂ ਚ ਕੱਤੀ ਐ ਤੇ ਮੈਨੂੰ ਕਹਿੰਦਾ ਅੱਜ ਕਹਿੰਦਾ ਉਹਨੇ ਦੇਖ ਕੇ ਕਹਿੰਦਾ ਤੂੰ ਵਿੱਚ ਕਿਉਂ ਆਇਆ ਮੇਰੇ ਰਿਸ਼ਤੇ ਦਾ ਆਉਣ ਨਾ ਆਉਣ ਮੈਂ ਤਾਂ ਤੇਰੇ ਬੋਲੀ ਮਾਰਦਾ ਅਸਤਾ ਉਹ ਲੈ ਕੇ ਆਉਣਾ ਪਹਿਲਾਂ ਉਧਰੋਂ ਉਹਨਾਂ ਕਰੇ ਮਾਰਦਾ ਆਇਆ ਆ ਕੇ ਮੈਂ ਤਾਂ ਬੈਠਾ ਸੀਗਾ ਮੈਂ ਤਾਂ ਪਤਲੀ ਲੱਗਿਆ ਕਦੋਂ ਮੇਰੇ ਧਾੜੀ ਨੂੰ ਦੋ ਹੱਥ ਫਾਲੇ ਜੀ ਆਹ ਮੇਰੀ ਦਾੜੀ ਦੇਖੋ ਸਾਉਂਗੇ ਮੈਂ ਦਿਖਾ ਰਿਹਾ ਇਹ ਆ ਵਿਚਲਾ ਮਕਸੀਸੀ ਮਾਹੌਲ ਕੱਢ ਕੇ ਤੋਂ ਦਿਖਾਈ ਹੈ ਇਹ ਇਹਨਾਂ ਨੇ ਮੈਨੂੰ ਉਹਦੇ ਭਰਾ ਨੇ ਤੇ ਪ੍ਰਧਾਨ ਜੀ ਦੇ ਆਪਣੇ ਭਾਰਗਦਰਸ਼ ਸਿੱਖੋਂ ਸਾਹਿਬ ਇਹਨਾਂ ਨੇ ਭੱਜ ਕੇ ਇਹਨਾਂ ਨੇ ਦੇਖ ਲਿਆ ਵੀ ਉਹ ਆਉਂਦਾ ਇਹ ਲੜ ਇਹ ਸਾਨੂੰ ਗਾਲਾਂ ਕੱਢਦਾ ਹੁੰਦਾ ਨਾਲੇ ਇਹਨਾਂ ਨੂੰ ਵੀ ਗਾਲਾਂ ਕੱਢਦਾ ਸੀ ਇਹਨਾਂ ਨੇ ਆ ਕੇ ਮੈਨੂੰ ਸਲਾਹ ਜੀ ਉਹ ਕਹਿੰਦਾ ਮੈਂ ਤਾਂ ਮਾਰ ਹੀ ਦੇਣਾ ਕਹਿੰਦਾ ਤੂੰ ਵਿਚਕਾਉਣ ਵਾਲਾ ਮੈਂ ਤਾਂ ਮੈਂ ਤਾਂ دیਵਾ ਨਾ ਤੇ ਮੈਂ ਆਪਣੇ ਭਰਾ ਨੂੰ ਕੁਸ ਤੂੰ ਸੀ ਕੌਣ ਹੁੰਦੇ ਹੋ ਕਹਿੰਨ ਵਾਲੇ ਇਹ ਵਜਾ ਨਾਲ ਮੈਨੂੰ ਉਹਨਾਂ ਨੇ ਮਤਲਬ ਮਾਰ ਲਈ ਦੀਤ ਨਾਲ ਮੇਰੇ ਆ ਸੱਟ ਮਰੇ ਮੂੰਹ ਤੇ ਮਾਰਿਆ ਇਹਨਾਂ ਨੇ ਆਖੇ ਧੱਕਾ ਦਿੱਤਾ ਤਾਂ ਉਹ ਭੱਜਿਆ ਫੇਰ ਫੇਰ ਆੜੇ ਨੂੰ ਕੀ ਕਾਰਵਾਈ ਦੀ ਮੰਗ ਹੁਣ ਹੁਣ ਮੈਂ ਕਰਦੇ ਦੇਖੋ ਜੀ ਮੇਰੀ ਦਾੜੀ ਰੱਖੀ ਆ ਪਾਠ ਕਰਦਾ ਮੈਂ ਮੈਂ ਇਹ ਸਾਰੇ ਇਹਨਾਂ ਨੂੰ ਪਤਾ ਹੈ ਤੇ ਮੈਂ ਮਾਰਦੀ ਕਿਰਪਾ ਦਾ ਹਰੇਕ ਸਾਲ ਸੈਤ ਪਾੜਦਾ ਵੀ ਘਰੇ ਪ੍ਰਕਾਸ਼ ਕੀ ਮੈਂ ਕਰਦਾ ਤੇ ਆ ਮੇਰੀ ਦਾੜੀ ਪੱਠੀ ਆ ਦਾੜੀ ਦੀ ਕਾਰਵਾਈ ਹੋਣੀ ਚਾਹੀਦੀ ਆ ਤੇ ਮੇਰੇ ਫ੍ਰੈਕਚਰ ਸਾਰਾ ਉਹਨੇ ਕਿੰਨੇ ਟੰਕੇ ਲੱਗੇ ਨੇ ਹੱਡੀ ਟੁੱਟ ਸੀ ਇਹਦੀ ਕਾਰਵਾਈ ਹੋਣੀ ਚਾਹੀਦੀ ਆ ਜੀ ਮੈਂ ਆਪਣੀ ਪੁਲੀ ਨਾਮ ਸਰ ਮੈਂ ਮੁਲਕੀ ਜੀ ਦੇ ਨਾਲ ਮੈਂਬਰਸ ਕੌਂਸਲ ਦੇ ਪ੍ਰੋਗਰਾਮ ਕੋਲ ਬੈਠਾ ਮਲਕੀ ਜੀ ਕੀ ਗੱਲਬਾਤ ਹੋਈ ਆ ਤੇ ਵਾਹਿਗੁਰੂ ਜੀ ਦਾ ਸ਼ਾਨਦਾਰ ਸਹਿਯੋਗ ਦੇ ਬਤੇ ਅੱਜ ਮੈਨੂੰ ਸਰ ਗਵਾਲਸਮੀਂ ਦੱਸਿਆ ਮੋਤੇ ਕਿ ਇੱਕ ਮੁਲਾਜ਼ਮ ਹੈ ਬੰਦ ਸਿੰਘ ਜੋ ਮੋਤਵਰ ਤੌਰ ਤੇ ਫੀਲ ਰੈਚੜਨ ਪ੍ਰਾਪੰਦਿਤ ਆ ਪੱਜਤੀ ਤੌਰ ਤੇ ਜਰੇ ਗਏ ਨੇ ਉਹ ਜਿੰਨਾ ਦਾ ਰੋਲਾ ਸੀ ਜਗਰਾਦ ਸਿੰਘ ਨਾਲ ਬਰਾਵਾ ਬਰਾਵਾ ਦਾ ਇਹ ਜੇਤੀ ਦੋfte ਇਹਨਾਂ ਨੂੰ ਖਾਣ ਲਈ ਕਿਤੇ ਗਏ ਹੋਣਗੇ ਖਾਣ ਲਈ ਪਰ ਉਹਨਾਂ ਨੇ ਜਗਰਾਤ ਸਿੰਘ ਨੇ ਇਹਨਾਂ ਤੇ ਹਮਲਾ ਕੀਤਾ ਔਰ ਜੋ ਉਹਨਾਂ ਦੀ ਦਾੜੀ ਸੀ ਉਹ ਪੱਤ ਜੀ ਉਹਦੇ ਦੇਖਿਆ ਦਾੜੀ ਲੱਗ ਰਹੀ ਸੀ ਮੈਂ ਪ੍ਰਸ਼ਾਸਨ ਨਾਲ ਵੀ ਚੌਕੀ ਰੁੱਖਾਂ ਨਾਲ ਵੀ ਗੱਲ ਕੀਤੀ ਹੈ ਕਿ ਤੁਹਾਡਾ ਮੁਲਾਜ਼ਮ ਹੈ ਧਾਰਮਿਕ ਜਿਹੜੀਆਂ ਭਾਵਨਾਵਾਂ ਤੇ ਇਹਨਾਂ ਨੇ ਥੇਸ ਕਰਾਈ ਹੈ ਉਹਨਾਂ ਦਾ ਅਪਮਾਨ ਕੀਤਾ ਹੈ ਤੇ ਉਹਨਾਂ ਤੇ ਜਿਹੜੀਆਂ ਵੀ ਧਾਰਮਿਕ ਭਾਵਨਾ ਤੋਂ ਖਰਾਉਂਦਾ ਲੱਗਦਾ ਹੈ ਘਾਰਾਂ ਲੱਗਦੇ ਨੇ ਉਦੇ ਤਹਿਤ ਇਹਨਰ ਪਰਚਾ ਦੋਹਿੰਦੇ ਕੀ ਨਾਮ ਹੈ ਸਰ ਤੁਹਾਨੂੰ ਮੀਤ ਸਿੰਘ ਚੌਪਿੰਚਾ ਹਾਂ ਸਰ ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਬਟੁੱਕਾ ਦਾ ਤੇ ਕੀ ਮਾਮਲਾ ਹੈ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਬੰਸ ਆਪਣਾ ਸੁਨੋ ਪ੍ਰਦੀਪ ਸਿੰਘ ਨੂੰ ਸੁਣਦੀ ਹੈ ਫਾਈਲ ਦੇ ਜਿਹੜਾ ਅਜਿਹਾ ਮਾਮਲਾ ਕਿ ਜਿੰਮੰਦੀ ਪਿਆ ਦੇ ਇੱਕ ਫੜੇ ਕਰਦੀ ਹੈ